ਤੇ ਅੱਜ ਇਹ ਅਠਾਰਾਂ ਸਾਲਾਂ ਦੀ ਦਿਵਿਆ ਸੰਗਲਾਂ ਤੇ ਬੇੜੀਆਂ ਨਾਲ ਜਕੜੀ ਹੋਈ supneya da ghar ਪਹੁੰਚੀ ਹੈ। ਪੈਰਾਂ ਨੂੰ ਲੱਗਿਆ ਹੋਇਆ ਜਿੰਦਾ ਕਿਸੇ ਹੋਰ ਨੇ ਨਹੀਂ, ਉਹਦੀ ਮਾਂ ਨੇ ਲਾਇਆ ਵਿਚਾਰੀ ਨੇ। ਉਹ ਵੀ ਅੱਧੀ ਮੰਦਬੁੱਧੀ ਹੋਈ ਪਈ ਹੈ ਵਿਚਾਰੀ। ਧੀ ਦੀ ਸੇਫਟੀ ਵਾਸਤੇ ਮਾਂ ਜਿੰਦਾ ਲਾ ਕੇ ਚਾਬੀ ਆਪਦੇ ਕੋਲੇ ਰੱਖਦੀ ਆ, ਆਪਦੀ ਧੀ ਦੇ ਲੱਤਾਂ ਨੂੰ ਬੇੜੀਆਂ ਲਾ ਕੇ। ਵੀ ਇਸ ਧੀ ਨੂੰ ਸੰਗਲ ਲਾਉਣ ਦਾ ਕਾਰਨ ਇਹ ਨਹੀਂ ਵੀ ਇਹ ਮੈਂਟਲੀ ਪ੍ਰੋਬਲਮ ਹੈ, ਕਾਰਨ ਇਹ ਆ ਵੀ ਸਾਡਾ ਸਮਾਜ ਅੱਜ ਬਹਿਰੂਪੀਏ ਦਰਿੰਦਿਆਂ ਨਾਲ ਭਰਿਆ ਪਿਆ। ਆਪਾਂ ਉਹ ਸ਼ਬਦਾਂ 'ਚ ਮਰਿਆਦਾ 'ਚ ਰਹਿ ਕੇ ਆਪਾਂ ਬਿਆਨ ਨਹੀਂ ਕਰ ਸਕਦੇ ਉਹ ਲਫ਼ਜ਼ ਵੀ ਇਸ ਬੱਚੀ ਨੂੰ ਕਿਹੜੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ। ਗੁੰਮ ਗਈ ਸੀ ਬੱਚੀ, ਪਾਣੀਪਤ ਤੋਂ ਮਿਲੀ, ਪਾਣੀਪਤ ਤੋਂ ਮਿਲੀ, ਉੱਥੋਂ ਕੁਝ ਗਲਤ ਅਨਸਰ ਚੱਕ ਕੇ ਲੈ ਗਏ।
ਪਾਣੀ ਵਰਸੇ ਇੱਕ ਛੋਟੀ ਜਿਹੀ ਉਮਰ, ਸਿਰਫ ਸੋਲਾਂ ਸਾਲ, ਪਰ ਜ਼ਿੰਦਗੀ ਨੇ ਦਿਵਿਆ ਨਾਲ ਉਹ ਸਭ ਕੁਝ ਕਰ ਦਿੱਤਾ ਜੋ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਦਿਵਿਆ ਇੱਕ ਛੋਟੇ ਜਿਹੇ ਕਮਰੇ ਵਿੱਚ ਹਮੇਸ਼ਾ ਬੰਦੀ ਰਹਿੰਦੀ ਹੈ, ਪਰ ਸਭ ਤੋਂ ਵੱਡਾ ਦੁੱਖ ਇਹ ਨਹੀਂ ਕਿ ਉਹ ਬਿਮਾਰ ਹੈ, ਸਭ ਤੋਂ ਵੱਡਾ ਦੁੱਖ ਇਹ ਹੈ ਕਿ ਕੁਝ ਜਾਨਵਰਾਂ ਤੋਂ ਵੀ ਖਰਾਬ ਮਾਨਸਿਕਤਾ ਵਾਲੇ ਲੋਕਾਂ ਨੇ ਇਸ ਮਾਸੂਮੀਅਤ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਇੱਕ ਮਹੱਲੇ 'ਚ ਕੋਈ ਬਜ਼ੁਰਗ ਰਹਿੰਦਾ ਹੈ ਜੀ, ਉਹਨੇ ਦੱਸਿਆ ਜੀ ਵੀ ਇਹ- ਇਹਨੂੰ ਕੋਈ ਚੱਕ ਕੇ ਲੈ ਗਏ ਸੀ ਨਸ਼ੇੜੀ ਮੁੰਡੇ, ਤਾਂ ਤਿੰਨ ਚਾਰ ਦਿਨ ਮਿਲੇ ਨਹੀਂ। ਅੱਛਾ, ਮਾਤਾ ਵੀ ਇਹਦੀ ਥੋੜ੍ਹੀ ਸਿੱਧਰੀ ਜਿਹੀ ਹੈ, ਲੋਕਾਂ ਦੇ ਘਰਾਂ ਕੰਮ ਕਰਦੇ, ਉਹਨੂੰ ਵੀ ਇੰਨਾ ਉਹ ਹੈ ਨਹੀਂ, ਉਹ ਵੀ ਦੋ ਦਿਨ ਨਾ ਆਏ, ਤਿੰਨ ਦਿਨ ਨਾ ਆਏ।
ਹੂੰ
ਤਾਂ ਇਹਦੀ ਇਹ ਮਦਰ ਆ ਰਹੀ ਹੈ, ਊਸ਼ਾ ਨਾਮ ਹੈ ਜੀ ਇਹਨਾਂ ਦਾ।
ਇਹਦਾ ਨਾਮ ਕੀ ਹੈ ਕੁੜੀ ਦਾ?
ਇਹ ਦਿਵਿਆ ਜੀ।
ਦਿਵਿਆ, ਤੇਰੇ ਪੁੱਤ ਸੰਗਲ ਲੱਗਿਆ ਹੋਇਆ। ਓਏ ਦਿਵਿਆ, ਕਿਵੇਂ ਆ? ਆਇਆ ਥੱਲੇ ਉਤਰਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਦਿਵਿਆ ਦੇ ਪੈਰਾਂ ਨੂੰ ਲੱਗੀਆਂ ਹੋਈਆਂ ਇਹ ਬੇੜੀਆਂ, ਪੈਰਾਂ ਨੂੰ ਲੱਗਿਆ ਹੋਇਆ ਜਿੰਦਾ ਕਿਸੇ ਹੋਰ ਨੇ ਨਹੀਂ, ਉਹਦੀ ਮਾਂ ਨੇ ਲਾਇਆ ਵਿਚਾਰੀ ਨੇ। ਉਹ ਵੀ ਅੱਧੀ ਮੰਦਬੁੱਧੀ ਹੋਈ ਪਈ ਹੈ ਵਿਚਾਰੀ। ਧੀ ਦੀ ਸੇਫਟੀ ਵਾਸਤੇ ਮਾਂ ਜਿੰਦਾ ਲਾ ਕੇ ਚਾਬੀ ਆਪਦੇ ਕੋਲੇ ਰੱਖਦੀ ਆ, ਆਪਦੀ ਧੀ ਦੇ ਲੱਤਾਂ ਨੂੰ ਬੇੜੀਆਂ ਲਾ ਕੇ। ਅੰਬਾਲੇ ਸ਼ਹਿਰ ਤੋਂ ਲੈ ਕੇ ਆਏ ਨੇ ਭਰਤ ਜੀ ਸਾਡੇ ਤੇ ਜੌਲੀ ਵੀਰ ਜੀ ਹੁਣੀ, ਜਿਨ੍ਹਾਂ ਨੇ ਇਸ ਪਰਿਵਾਰ ਦੀ ਦੁੱਖ ਨੂੰ ਤਕਲੀਫ ਨੂੰ ਸਮਝਦਿਆਂ ਅੰਬਾਲੇ ਤੋਂ ਸਾਡੇ ਤੱਕ ਪਹੁੰਚ ਕੀਤੀ ਹੈ। ਇੱਥੇ ਸਾਡੇ ਟੀਮ ਦੇ ਮੈਂਬਰ ਵੀ ਨੇ, ਦੋਨੋਂ ਭਰਾ ਸਾਡੇ ਸੇਵਾਦਾਰ ਨੇ।
ਜਦੋਂ ਭਾਰਤ ਨੇ ਵੀਡੀਓ ਬਣਾ ਕੇ ਭੇਜੀ, ਪਹਿਲਾਂ ਤਾਂ ਤੁਸੀਂ ਉਹ ਵੀਡੀਓ ਦੇਖੋ ਸਾਰੀ।
ਇੱਕ ਛੋਟੀ ਜਿਹੀ ਉਮਰ, ਸਿਰਫ ਸੋਲਾਂ ਸਾਲ, ਪਰ ਜ਼ਿੰਦਗੀ ਨੇ ਦਿਵਿਆ ਨਾਲ ਉਹ ਸਭ ਕੁਝ ਕਰ ਦਿੱਤਾ ਜੋ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਬਚਪਨ ਵਿੱਚ ਤਿੰਨ ਮੰਜ਼ਲਾ ਮਕਾਨ ਤੋਂ ਡਿੱਗ ਪਈ ਸੀ। ਉਸ ਡਿੱਗਣ ਨਾਲ ਸਿਰਫ ਉਸ ਦਾ ਸਰੀਰ ਹੀ ਨਹੀਂ, ਉਸ ਦਾ ਦਿਮਾਗ, ਉਸ ਦੇ ਸੁਪਨੇ, ਉਸ ਦੀ ਦੁਨੀਆ ਵੀ ਥਰ-ਥਰ ਕੰਬ ਗਈ। ਮਾਂ ਘਰਾਂ ਵਿੱਚ ਝਾੜੂ ਪੋਚਾ ਲਗਾਉਣ ਦਾ ਕੰਮ ਕਰਦੀ ਹੈ ਤੇ ਪਿੱਛੋਂ ਦਿਵਿਆ ਨੂੰ ਚੈਨ ਨਾਲ ਬੰਨ੍ਹ ਕੇ ਜਾਂਦੀ ਹੈ। ਦਿਵਿਆ ਇੱਕ ਛੋਟੇ ਜਿਹੇ ਕਮਰੇ ਵਿੱਚ ਹਮੇਸ਼ਾ ਬੰਨੀ ਰਹਿੰਦੀ ਹੈ, ਪਰ ਸਭ ਤੋਂ ਵੱਡਾ ਦੁੱਖ ਇਹ ਨਹੀਂ ਕਿ ਉਹ ਬਿਮਾਰ ਹੈ, ਸਭ ਤੋਂ ਵੱਡਾ ਦੁੱਖ ਇਹ ਹੈ ਕਿ ਕੁਝ ਜਾਨਵਰਾਂ ਤੋਂ ਵੀ ਖਰਾਬ ਮਾਨਸਿਕਤਾ ਵਾਲੇ ਲੋਕਾਂ ਨੇ ਇਸ ਮਾਸੂਮੀਅਤ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਦਿਵਿਆ ਨੂੰ ਕਈ ਵਾਰ ਗੰਦੀ ਮਾਨਸਿਕਤਾ ਦੇ ਲੋਕ ਆਪਣੀ ਹਵਸ ਦਾ ਸ਼ਿਕਾਰ ਬਣਾ ਚੁੱਕੇ ਨੇ। ਨਰਕ ਵਰਗੇ ਹਾਲਾਤਾਂ ਵਿੱਚ ਇੱਕ ਕਮਰੇ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਇਸ ਪਰਿਵਾਰ ਨੂੰ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਸੁਪਨਿਆਂ ਦੇ ਘਰ ਪਰਿਵਾਰ ਦੀ ਬਹੁਤ ਲੋੜ ਹੈ। ਦਿਵਿਆ ਦਿਮਾਗੀ ਤੌਰ 'ਤੇ ਬਿਮਾਰ ਹੈ, ਪਰ ਜੇ ਇਸ ਨੂੰ ਚੰਗਾ ਇਲਾਜ ਮਿਲੇ ਤਾਂ ਇਹ ਬਹੁਤ ਜਲਦੀ ਇਸ ਬੇੜੀਆਂ ਤੋਂ ਆਜ਼ਾਦ ਹੋ ਸਕਦੀ ਹੈ। ਤੇ ਸਾਡੀ ਮਨੁੱਖਤਾ ਦੇ ਪਰਿਵਾਰ ਸੁਪਨਿਆਂ ਦੇ ਘਰ ਵੀਰ ਸਾਡਾ ਰੱਬੀ ਰੂਹ ਗੁਰਪ੍ਰੀਤ ਬਾਈ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਦਿਵਿਆ ਬੇਟੀ ਨੂੰ ਸੁਪਨਿਆਂ ਦੇ ਘਰ ਲਿਜਾ ਕੇ ਇਹਦਾ ਇਲਾਜ ਕਰਵਾ ਕੇ ਇਹਨੂੰ ਫਿਰ ਤੋਂ ਉਹੀ ਦਿਵਿਆ ਬਣਾਇਆ ਜਾਵੇ ਜੋ ਇਹ ਪਹਿਲਾਂ ਸੀ।
ਜਿਵੇਂ ਤੁਸੀਂ ਦੇਖਿਆ ਇਹ ਧੀ ਕਿਹੜੇ ਹਾਲਾਤਾਂ 'ਚ ਸੰਗਲ ਨਾਲ ਬੰਨੀ ਸੀ, ਜਿਹਦਾ ਦਰਦ ਭਾਰਤ ਨੇ ਵੀ ਆਪਣੇ ਸ਼ਬਦਾਂ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਬਿਆਨ ਕੀਤਾ। ਦੁੱਖ ਅੱਜ ਇਸ ਗੱਲ ਦਾ ਵੀ ਇਸ ਧੀ ਨੂੰ ਸੰਗਲ ਲਾਉਣ ਦਾ ਕਾਰਨ ਇਹ ਨਹੀਂ ਵੀ ਇਹ ਮੈਂਟਲੀ ਪ੍ਰੋਬਲਮ ਹੈ ਇਹਨੂੰ। ਕਾਰਨ ਇਹ ਆ ਵੀ ਸਾਡਾ ਸਮਾਜ ਅੱਜ ਬਹਿਰੂਪੀਏ ਦਰਿੰਦਿਆਂ ਨਾਲ ਭਰਿਆ ਪਿਆ। ਬੱਚੀ ਜਵਾਨ ਹੋ ਰਹੀ ਆ, ਅੱਜ ਤੋਂ ਕੁਝ ਸਾਲ ਪਹਿਲਾਂ ਨਹੀਂ ਸੀ ਜਵਾਨ, ਉਦੋਂ ਛੋਟੀ ਸੀ, ਉਦੋਂ ਨਹੀਂ ਸੀ ਬੰਨ੍ਹ ਕੇ ਰੱਖਦੇ, ਪਰ ਜਿਵੇਂ ਜਿਵੇਂ ਬੱਚੀ ਜਵਾਨ ਹੋ ਰਹੀ ਆ, ਮਾਂ ਦਾ ਫਿਕਰ, ਪਰਿਵਾਰ ਦਾ ਫਿਕਰ ਵੱਧਦਾ ਜਾ ਰਿਹਾ ਤੇ ਲੋਕ ਇਹਨੂੰ ਕਿਸ ਤਰੀਕੇ ਦੇ ਨਾਲ, ਆਪਾਂ ਉਹ ਸ਼ਬਦਾਂ 'ਚ ਮਰਿਆਦਾ 'ਚ ਰਹਿ ਕੇ ਆਪਾਂ ਬਿਆਨ ਨਹੀਂ ਕਰ ਸਕਦੇ ਉਹ ਲਫ਼ਜ਼ ਵੀ ਇਸ ਬੱਚੀ ਨੂੰ ਕਿਹੜੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ। ਗੁੰਮ ਗਈ ਸੀ ਬੱਚੀ, ਪਾਣੀਪਤ ਤੋਂ ਮਿਲੀ,
ਪਾਣੀਪਤ ਸਟੇਸ਼ਨ।
हाँ,
ਪਾਣੀਪਤ ਤੋਂ ਮਿਲੀ, ਉੱਥੋਂ ਕੁਝ ਗਲਤ ਅਨਸਰ ਚੱਕ ਕੇ ਲੈ ਗਏ, ਉਦੋਂ ਤਾਂ ਤਿੰਨ ਚਾਰ ਦਿਨਾਂ ਬਾਅਦ ਮਿਲੀ ਬੱਚੀ। ਤੇ ਇਹ ਮਾਂ ਵਾ ਵਿਚਾਰੀ। ਤੁਸੀਂ ਕੀ ਕੰਮ ਕਰਦੇ ਹੋ?
कोठी में बर्तन सफाई काम करते रहिए।
झाड़ू पोछे का काम करते हो। कितने बच्चे हैं आपके?
तीन लड़की है, एक लड़का है।
तीन लड़की, एक लड़का। ये बड़ी है या छोटी है?
ये बड़ी है सबसे।
सबसे बड़ी है, दूसरी दोनों छोटी हैं।
हाँ।
लड़का भी छोटा है।
हाँ जी।
वो कहाँ पे?
लड़का चौदह साल के हैं।
स्कूल जाते हैं?
हाँ, दो लड़के स्कूल जावे हैं, लड़का नहीं जानते हैं।
लड़का नहीं जाता।
इसका क्या नाम है?
दिव्या।
दिव्या। ये कितने साल की होगी?
ये अठारह साल का है।
ਅਠਾਰਾਂ ਸਾਲ ਕੀ। ਤੇ ਅੱਜ ਇਹ ਅਠਾਰਾਂ ਸਾਲਾਂ ਦੀ ਦਿਵਿਆ ਸੰਗਲਾਂ ਤੇ ਬੇੜੀਆਂ ਨਾਲ ਜਕੜੀ ਹੋਈ supneya da ghar ਪਹੁੰਚੀ ਆ ਤੇ ਅਸੀਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਦੇ ਗੇਟ ਦੇ ਬਾਹਰ ਖੜੇ ਆ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ ਦਿਵਿਆ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਜਿਵੇਂ ਭਾਰਤੀ ਨੇ ਦੱਸਿਆ ਵੀ ਇਹ ਬੱਚੀ ਤੀਜੀ ਮੰਜ਼ਿਲ ਤੋਂ ਡਿੱਗ ਪਈ ਸੀ ਕੋਠੇ ਤੋਂ, ਤਾਂ ਸਿਰ 'ਚ ਸੱਟ ਲੱਗੀ ਸੀ, ਜਿਹਦੇ ਕਰਕੇ ਦਿਮਾਗੀ ਸੰਤੁਲਨ ਬਿਲਕੁਲ ਖਤਮ ਹੋ ਗਿਆ, ਅਪਸੈਟ ਹੋ ਗਈ। ਪਹਿਲਾਂ ਛੋਟੀ ਸੀ, ਛੋਟੀ ਹੁੰਦੀ ਨੂੰ ਤਾਂ ਮਾਂ ਕਿਵੇਂ ਨਾ ਕਿਵੇਂ ਸਾਂਭੀ ਜਾਂਦੀ ਸੀ। ਹੁਣ ਜਿਵੇਂ ਜਿਵੇਂ ਵੱਡੀ ਹੋ ਰਹੀ ਆ ਤਾਂ ਮਾਂ ਦੇ ਕੰਟਰੋਲ 'ਚ ਵੀ ਨਹੀਂ। ਤੇ ਜਿਵੇਂ ਪਹਿਲਾਂ ਗੱਲ ਕੀਤੀ ਆ, ਅੱਜ ਦੇ ਸਮਾਜ ਬਾਰੇ ਆਪਾਂ ਜਾਣਦੇ ਹੀ ਆ ਵੀ ਕਿਸ ਤਰ੍ਹਾਂ ਦੇ ਲੋਕ, ਕਿੱਦਾਂ ਦੀ ਨੀਅਤ ਵਾਲੇ ਲੋਕ ਸਾਡੇ ਆਸ-ਪਾਸ, ਸਾਡੇ ਗਲੀ ਗੁਆਂਢ 'ਚ ਹੀ ਹੁੰਦੇ ਆ। ਬਸ ਜਿਸ ਉਮੀਦ ਨਾਲ ਇਹ ਮਾਂ ਆਪਣੀ ਧੀ ਨੂੰ ਇੱਥੇ ਲੈ ਕੇ ਆਈ ਆ, ਜਿਸ ਭਰੋਸੇ ਨਾਲ ਜੋਲੀ ਵੀਰ ਤੇ ਭਰਤ ਵੀਰ ਹੁਣੀ ਇਸ ਬੱਚੀ ਨੂੰ ਇੱਥੇ ਲੈ ਕੇ ਆਏ ਆ, ਬਸ ਉਹ ਉਮੀਦ ਪੂਰੀ ਹੋਵੇ।
ਅੰਬਾਲੇ से। ਅੰਬਾਲੇ से।
ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਅਰਦਾਸ ਕਰਿਓ ਇਸ ਬੱਚੀ ਵਾਸਤੇ, ਇਸ ਧੀ ਵਾਸਤੇ ਅਰਦਾਸ ਕਰਿਓ, ਪ੍ਰੇਅਰ ਕਰਿਓ ਵੀ ਇਹ ਧੀ ਰਾਣੀ ਆਪਣੇ ਆਪ ਨੂੰ ਸੰਭਾਲਣ ਜੋਗੀ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
waheguru.
ਚਾਬੀ ਹੈ ਨਹੀਂ? ਸੋਨਿਹਾ ਸਤਿ ਸ਼੍ਰੀ ਅਕਾਲ। ਵਾਹਿਗੁਰੂ ਕਿਰਪਾ ਕਰੇ।